ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਮੇਰਾ ਨਾਂ ਜੀ ਅਨਿਲ ਕਟੋਚ, ਪਿੰਡ ਗੁੱਜਰ ਕਤਰਾਲਾ। ਤੇ ਮੈਂ ਆਪਣੀ ਪੈਲੀ ਵਾਹਿਆ ਕਰਦਾ ਸੀ, ਸੁਹਾਗਾ ਮਾਰਿਆ ਕਰਦਾ ਸੀ ਤੇ ਅੱਗੇ ਦੇਖਿਆ ਤਾਂ ਤੇਂਦੂਆ। ਤੇ ਫਿਰ ਸਾਰਿਆਂ ਨੂੰ ਫੋਨ ਫਾਨ ਕੀਤੇ ਅਸੀਂ, ਤੇ ਤੁਸੀਂ ਵੀ ਹੁਣ ਇੱਥੇ ਆਏ ਆ ਤਾਂ ਦੇਖੋ ਸਾਰੇ ਲੋਕੀ ਇਕੱਠੇ ਹੋਏ ਆ। ਤੇ ਫੋਰੈਸਟ ਨੂੰ ਵੀ ਕੀਤਾ ਫੋਨ, ਉਹ ਕਹਿੰਦੇ ਸੀ ਆਉਂਦੇ ਆ ਥੋੜੀ ਦੇਰ ਤੱਕ। ਅਸੀਂ ਟਰੈਕਟਰ ਤੇ ਗਏ ਸੀ, ਦੋ ਬੰਦੇ ਸੀ, ਤੇ ਉਹ ਹਿੰਸਕ ਹੋਇਆ ਸੀ। ਭੱਜਿਆ ਤਾਂ ਨਹੀਂ, ਉੱਠ ਨਹੀਂ ਹੋਇਆ ਕਰਦਾ ਸੀ ਉਹਦੇ ਕੋਲੋਂ, ਉੱਦਾਂ ਹੀ ਉਹ ਚੁਬਾੜਾ ਖੋਲ ਕੇ ਆਪਣਾ ਇਹ ਕਰਿਆ ਕਰਦਾ ਸੀ। ਇਹ ਤਾਂ ਚਲੋ ਬਚਾ ਹੀ ਰਹੇ ਆ। ਅਸੀਂ ਤਾਂ ਇਹ ਹੈ ਵੀ ਮੰਗ ਕਰਦੇ ਫੋਰੈਸਟ ਦੇ ਵੀ ਇਹਨੂੰ ਪਕੜ ਕੇ ਲੈ ਜਾਣ, ਪਕੜ ਕੇ। ਲਾਗੇ ਲਾਗੇ ਘਰ ਹੈਗੇ, ਸਾਂ ਪਾਲੀਆਂ ਬਾਣੀਆਂ, ਪਾਣੀ ਦੇਖਣਾ ਤੇ ਡਰ ਹੀ ਹੈ ਤਾਂ ਰਾਤ ਦੇ ਨਾਣਾ। ਹਾਂਜੀ, ਦਹਿਸ਼ਤ ਦਾ ਮਾਹੌਲ ਬਣਿਆ ਪਿਆ ਇਸ ਵੇਲੇ।
ਮੈਂ ਸਰਪੰਚ ਮਦਨ ਲਾਲ, ਪਿੰਡ ਸੰਗੋ ਕਤਰਾਲਾ। ਸਾਡੇ ਪਿੰਡ 'ਚ ਇੱਕ ਜ਼ਿਮੀਂਦਾਰ ਕਣਕ ਬੀਜਣ ਵਾਸਤੇ ਸੁਹਾਗਾ ਟਰੈਕਟਰ ਨਾਲ ਫੇਰ ਰਿਹਾ ਸੀ ਤੇ ਉਹਨੂੰ ਇੱਕ ਕਮਾਦ ਦੇ ਕਿਨਾਰੇ ਤੇ ਖੇਤ ਦੇ ਵਿੱਚ ਬੰਨੇ ਦੇ ਨਾਲ ਇੱਕ ਤੇਂਦੂਆ ਟਾਈਪ ਦਿਖਾਈ ਜਾਨਵਰ ਦਿੱਤਾ, ਜਿਸ ਨੂੰ ਉਸਨੇ ਸਾਨੂੰ ਸਰਪੰਚ ਨੂੰ ਇਤਲਾਹ ਦਿੱਤੀ। ਸਰਪੰਚ ਦੁਆਰਾ ਜੰਗਲਾਤ ਮਹਿਕਮੇ ਤੇ SHO Mukeria ਨੂੰ ਇਸ ਚੀਜ਼ ਦੀ ਇਤਲਾਹ ਦਿੱਤੀ ਗਈ ਤੇ ਜਿਸ ਤਰ੍ਹਾਂ ਹੀ ਹੁਣ ਡਿਪਾਰਟਮੈਂਟ ਵਾਲੇ ਇਹਨੂੰ ਕਾਬੂ ਕਰਨ ਵਾਸਤੇ ਆਉਂਦੇ ਆ ਤੇ ਉਹ ਤੋਂ ਬਾਅਦ ਫਿਰ ਆਪਣੇ ਕਬਜ਼ੇ 'ਚ ਕਰਕੇ ਲੈ ਜਾਣਗੇ ਇਹਨੂੰ। ਨਹੀਂ, ਅਸੀਂ ਇਹ ਚਾਹੁੰਦੇ ਆ ਵੀ ਜਿਸ ਤਰ੍ਹਾਂ ਲੋਕ ਇਕੱਠੇ ਹੋ ਰਹੇ ਦੇਖਣੇ ਵਾਸਤੇ ਇਸ ਜਾਨਵਰ ਨੂੰ, ਤੇ ਕੋਈ ਜਾਨੀ ਮਾਲ ਦਾ ਨੁਕਸਾਨ ਅਜੇ ਤੱਕ ਤਾਂ ਹੋਇਆ ਨਹੀਂ ਹੈ। ਬਾਕੀ ਜਿੱਦਾਂ ਲੋਕ ਲਾਗੇ ਨਜ਼ਦੀਕ ਘਰ ਵੀ ਹੈਗੇ ਆ, ਘਰਾਂ ਨੂੰ ਵੀ ਖਤਰਾ ਜਾਂ ਪਿੰਡ ਵਾਸੀਆਂ ਨੂੰ ਵੀ, ਦੂਸਰੇ ਜਿਹੜੇ ਹਟਵੇਂ ਪਿੰਡ ਆ ਉਹਨਾਂ ਨੂੰ ਵੀ ਖਤਰਾ, ਕਿਉਂਕਿ ਲਾਗੇ ਕਮਾਦ ਦੀ ਖੇਤੀ ਜ਼ਿਆਦਾ ਹੈ। ਕਮਾਦ ਵਿੱਚ ਵੜਨ ਦੇ ਨਾਲ ਫਿਰ ਕਾਬੂ ਕਰਨਾ ਮੁਸ਼ਕਲ ਹੋ ਜਾਣਾ ਤੇ ਇਸੇ ਕਰਕੇ ਜਿਹੜੇ ਡਿਪਾਰਟਮੈਂਟ ਦੇ ਆ ਜਲਦੀ ਤੋਂ ਜਲਦੀ ਆਣ ਕੇ ਇਹਨੂੰ ਕੈਪਚਰ ਕਰ ਲੈਣ ਤੇ ਤਾਂ ਜੇ ਪਿੰਡ ਵਾਸੀਆਂ ਦੀ ਜਾਂ ਨਜ਼ਦੀਕ ਜੋ ਘਰ ਹੈ ਉਹਨਾਂ ਦੀ ਜੋ ਟੈਨਸ਼ਨ ਨਾਲ ਮੁਕਤ ਹੋ ਜਾਣ।